ਵੀ ਤੁਸੀਂ ਯਾਤਰਾ ਕੱਢਣੀ ਹੈ ਲਖਦਾਤਾ ਸਰਕਾਰ ਦੀ, ਜੀ ਸਦਕੇ ਕੱਢੋ, ਰੱਜ ਕੇ ਕੱਢੋ, ਗੱਜ ਵੱਜ ਕੇ ਕੱਢੋ, ਪਰ ਉਹਨਾਂ ਦੇ ਜਨਮ ਦੇ ਉਤਸਵ ਜਿਹੜੀ ਤੁਸੀਂ ਯਾਤਰਾ ਕੱਢਦੇ ਹੋ, ਉਹਦੇ ਵਿੱਚ ਸਾਡੇ ਪ੍ਰਭੂ ਦੀ ਝਾਕੀਆਂ ਨਹੀਂ ਹੋਣੀ ਚਾਹੀਦੀ।
ਕਹਿੰਦੇ ਉਹ ਕਹਿੰਦੇ ਮੈਂ ਬਿਜ਼ਨਸਮੈਨ ਹੈ, ਉਹਨਾਂ ਨੇ ਤਾਂ ਸਾਡੇ ਦੇਵੀ ਦੇਵਤਿਆਂ ਨੂੰ ਬਿਜ਼ਨਸ ਦੇ ਰੂਪ ਦੇ ਵਿੱਚ ਬਣਾ ਲਿਆ।
ਕਿਸ਼ਨ ਜੀ ਦਾ ਜਨਮ ਹੋਇਆ ਤਾਂ ਸਾਰੇ ਦੇਵੀ ਦੇਵਤਿਆਂ ਨੇ ਉੱਥੇ ਆ ਕੇ ਦਰਸ਼ਨ ਕੀਤੇ, ਆਪਣਾ ਮਾਣ ਮਹਿਸੂਸ ਕੀਤਾ। ਕਿਆ ਕਦੀ ਸੁਣਿਆ ਵੀ ਮੁਸਲਿਮ ਪੀਰ ਦਾ ਜਨਮ ਹੋਇਆ ਹੋਵੇ ਤੇ ਸਾਡੇ ਹਿੰਦੂ ਦੇਵੀ ਦੇਵਤਾ ਉੱਥੇ ਆ ਕੇ ਨੱਚਦੇ ਹੋਣ, ਭੰਗੜੇ ਪਾਉਂਦੇ ਹੋਣ, ਉਹ 'ਚ ਸ਼ਾਮਲ ਹੋਏ ਹੋਣ? ਦੱਸੋ ਨਾ, ਕਦੀ ਹੋਇਆ? ਇਹ ਕਿਹੜਾ ਨਵਾਂ ਰਿਵਾਜ ਸ਼੍ਰੀਮਾਨ ਬੰਟੀ ਬਾਬਾ ਜੀ ਚਲਾ ਰਹੇ ਨੇ? ਵਿਰੋਧ ਕਰਨ ਤੋਂ ਪਹਿਲਾਂ, ਖੁੱਲ੍ਹਾ ਵਿਰੋਧ ਕਰਨ ਤੋਂ ਪਹਿਲਾਂ ਬੰਟੀ ਬਾਬਾ ਜੀ ਨੂੰ ਇੱਕ ਮੈਸੇਜ ਪਾਇਆ ਗਿਆ, ਅਨੁਰੋਧ ਕੀਤਾ ਵੀ ਹਿੰਦੂ ਸਮਾਜ ਦੀ ਭਾਵਨਾ ਨਾਲ ਨਾ ਖੇਲਿਆ ਜਾਵੇ।
PRIME UDAY ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਿੰਮਤ ਸੋ ਹਾਜ਼ਰ ਹਾਂ ਤੁਹਾਡੇ ਵਿੱਚ ਫਿਰ ਇੱਕ ਵਾਰ। ਅਕਸਰ ਵਿਵਾਦਾਂ ਦੇ ਵਿੱਚ ਰਹਿਣ ਵਾਲੀ ਸ਼ਿਵ ਸੈਨਾ ਅੱਜ ਫਿਰ ਇੱਕ ਵਾਰੀ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆਉਂਦੀ ਹੈ। ਸ਼ਿਵ ਸੈਨਾ ਪੰਜਾਬ ਦੇ ਰਾਸ਼ਟਰੀ ਚੇਅਰਮੈਨ ਟੰਡਨ ਸਾਹਿਬ ਸਾਡੇ ਨਾਲ ਮੌਜੂਦ ਨੇ, ਥਾਪਰ ਸਾਹਿਬ ਸਾਡੇ ਨਾਲ ਮੌਜੂਦ ਨੇ। ਹਾਲਾਂਕਿ ਪ੍ਰੇਮ ਧਾਮ ਵੱਲੋਂ ਜਿਹੜਾ ਆ ਬੜੇ ਵੱਡੇ ਪੱਧਰ ਉੱਤੇ ਇਹਨਾਂ ਦੇ ਐਲੀਗੇਸ਼ਨ ਲਗਾਏ ਗਏ ਨੇ। ਕੀ ਐਲੀਗੇਸ਼ਨ ਇਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲਾਂ ਤਾਂ ਟੰਡਨ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ ਜੀ ਚੈਨਲ ਤੇ।
ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਟੰਡਨ ਸਾਹਿਬ, ਤੁਹਾਡੇ ਉੱਤੇ ਫੇਰ ਆਰੋਪ ਲੱਗੇ ਨੇ, ਅਕਸਰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਵਿਵਾਦਾਂ ਵਿੱਚ ਰਹਿੰਦੇ ਹੋ। ਐਤਕੀ ਫੇਰ ਤੁਹਾਡੇ ਉੱਤੇ ਆਰੋਪ ਲੱਗੇ ਨੇ, ਪ੍ਰੇਮ ਧਾਮ ਦੇ ਮੁਖੀ ਵੱਲੋਂ ਆਰੋਪ ਲਗਾਏ ਗਏ ਨੇ ਕਿ ਇੱਕ ਯਾਤਰਾ ਉਹਨਾਂ ਵੱਲੋਂ ਕੱਢੀ ਜਾ ਰਹੀ ਹੈ 21 ਅਪ੍ਰੈਲ ਨੂੰ, 22 23 ਅਪ੍ਰੈਲ ਨੂੰ, 3 ਦਿਨ ਦਾ ਜਿਹੜਾ ਮੇਲਾ ਵੀ ਉਹਨਾਂ ਦਾ ਔਰ ਯਾਤਰਾ ਕੱਢੀ ਜਾ ਰਹੀ ਸੀ, ਜਿਹਨੂੰ ਲੈ ਕੇ ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਸਾਡਾ ਸ਼ਿਵ ਸੈਨਾ ਵੱਲੋਂ ਵਿਰੋਧ ਕੀਤਾ ਜਾ ਰਿਹਾ ਆ, ਵੀ ਜਦੋਂ ਪਿਛਲੇ ਸਾਲ ਅਸੀਂ ਪਹਿਲਾਂ ਸੀ 1.5 ਸਾਲ ਪਹਿਲਾਂ ਜਦੋਂ ਉਹਨਾਂ ਨੂੰ ਦਿੰਦੇ ਰਹੇ ਸੀ ਪੈਸੇ, ਉਦੋਂ ਤਾਂ ਨਾਲ ਆ ਕੇ ਸਟੇਜ ਸੰਭਾਲਦੇ ਸੀਗੇ, ਨੱਚਦੇ ਗਾਉਂਦੇ ਸੀ, ਹੁਣ ਇਹ ਵਿਰੋਧ ਕਰਦੇ ਪਏ ਨੇ। ਉਹ ਮਾਮਲਾ ਕੀ ਹੈ ਜੀ ਇਸ ਦਾ?
ਬਿਲਕੁਲ, ਪਹਿਲਾਂ ਤਾਂ ਯਾਤਰਾ ਦੀ ਗੱਲ ਕਰ ਲਈਏ। ਯਾਤਰਾ ਕੱਢ ਰਹੇ ਹੈ ਲਖਦਾਤਾ ਮੁਸਲਿਮ ਪੀਰ ਲਖਦਾਤਾ ਸਰਕਾਰ ਦੇ ਜਨਮ ਉਤਸਵ ਦੇ ਉੱਤੇ। ਕੱਢਣ ਜੀ ਸਦਕੇ ਕੱਢਣੀ ਚਾਹੀਦੀ ਉਹਨਾਂ ਨੂੰ, ਉਹਨਾਂ ਦੇ ਜਿਹੜੇ ਮੰਨਦੇ ਨੇ ਜਿਹਨਾਂ ਉਹਨਾਂ ਨੂੰ, ਉਹਨਾਂ ਦਾ ਸਵਾਗਤ ਵੀ ਕਰਨਾ ਚਾਹੀਦਾ। ਸਨਾਤਨ ਧਰਮ ਹਰ ਧਰਮ ਦਾ ਸਨਮਾਨ ਕਰਦਾ, ਪਰ ਇੱਕ ਗੱਲ ਸਾਡੀ ਵੀ ਹੈ, ਮੁਸਲਿਮ ਪੀਰ ਲਖਦਾਤਾ ਸਰਕਾਰ ਦੀ ਲਾਈਨ ਅਲੱਗ ਹੈ, ਭਗਵਾਨ ਭੋਲੇਨਾਥ ਦੀ ਸਨਾਤਨ ਧਰਮ ਦੀ ਪੂਜਾ ਪਾਠ ਦੀ ਅਲੱਗ ਹੈ ਜਾਂ ਨਹੀਂ ਅਲੱਗ? ਭਗਵਾਨ ਭੋਲੇਨਾਥ ਦੀ ਸ਼ਾਦੀ ਹੁੰਦੀ ਹੈ, ਸਾਰੇ ਦੇਵੀ ਦੇਵਤਾ ਉਹਦੇ ਸ਼ਾਮਲ ਹੋ ਕੇ ਆਪਣਾ ਗੌਰਵ ਮਹਿਸੂਸ ਕਰਦੇ ਨੇ। ਕਿਸ਼ਨ ਜੀ ਦਾ ਜਨਮ ਹੋਇਆ ਤਾਂ ਸਾਰੇ ਦੇਵੀ ਦੇਵਤਿਆਂ ਨੇ ਉੱਥੇ ਆ ਕੇ ਦਰਸ਼ਨ ਕੀਤੇ, ਆਪਣਾ ਮਾਣ ਮਹਿਸੂਸ ਕੀਤਾ। ਕਿਆ ਕਦੀ ਸੁਣਿਆ ਵੀ ਮੁਸਲਿਮ ਪੀਰ ਦਾ ਜਨਮ ਹੋਇਆ ਹੋਵੇ ਤੇ ਸਾਡੇ ਹਿੰਦੂ ਦੇਵੀ ਦੇਵਤਾ ਉੱਥੇ ਆ ਕੇ ਨੱਚਦੇ ਹੋਣ, ਭੰਗੜੇ ਪਾਉਂਦੇ ਹੋਣ, ਉਹ 'ਚ ਸ਼ਾਮਲ ਹੋਏ ਹੋਣ? ਦੱਸੋ ਨਾ, ਕਦੀ ਹੋਇਆ? ਇਹ ਕਿਹੜਾ ਨਵਾਂ ਰਿਵਾਜ ਸ਼੍ਰੀਮਾਨ ਬੰਟੀ ਬਾਬਾ ਜੀ ਚਲਾ ਰਹੇ ਨੇ? ਮੇਰਾ ਸਵਾਲ ਹੈ। ਸਾਡਾ ਵਿਰੋਧ ਵੀ ਉਹੀ ਹੈ ਵੀ ਤੁਸੀਂ ਯਾਤਰਾ ਕੱਢਣੀ ਹੈ ਲਖਦਾਤਾ ਸਰਕਾਰ ਦੀ, ਜੀ ਸਦਕੇ ਕੱਢੋ, ਰੱਜ ਕੇ ਕੱਢੋ, ਗੱਜ ਵੱਜ ਕੇ ਕੱਢੋ, ਪਰ ਉਹਨਾਂ ਦੇ ਜਨਮ ਦੇ ਉਤਸਵ ਜਿਹੜੀ ਤੁਸੀਂ ਯਾਤਰਾ ਕੱਢਦੇ ਹੋ, ਉਹਦੇ ਵਿੱਚ ਸਾਡੇ ਪ੍ਰਭੂ ਦੀ ਝਾਕੀਆਂ ਨਹੀਂ ਹੋਣੀ ਚਾਹੀਦੀ।
ਉਹ ਤਾਂ ਕਹਿੰਦਾ ਜੀ ਮੈਂ ਹਰ ਸਾਲ ਕਰਦਾ ਆ ਰਿਹਾ ਆ, ਪਿਛਲੇ ਸਾਲ ਵੀ ਕੱਢੀ ਸੀ ਔਰ ਪਿਛਲੀ ਵਾਰ ਜਿਹੜਾ ਆ।
ਜਾਣਕਾਰੀ ਮੈਂ ਦੱਸਦਾ, 7 ਸਾਲ, 6-7 ਸਾਲ ਪਹਿਲਾਂ ਇੱਕ ਵਾਰੀ ਕੱਢੀ ਸੀ, ਉਦੋਂ ਸਿਰਫ ਲਖਦਾਤਾ ਸਰਕਾਰ ਦੀ ਹੀ ਯਾਤਰਾ ਕੱਢੀ ਸੀ।
ਉਦੋਂ ਤੁਸੀਂ ਗਏ ਸੀ ਉਹਦੇ 'ਚ?
ਬਿਲਕੁਲ, ਕਿਤੇ ਨਾ ਕਿਤੇ ਅਸੀਂ ਗਏ ਹੋਵਾਂਗੇ। ਜੋ ਅਸੀਂ ਸਾਰੇ ਸਾਨੂੰ ਬੁਲਾਉਂਦੇ ਨੇ, ਜਿੰਨੇ ਵੀ ਲੋਕ ਬੁਲਾਉਂਦੇ ਨੇ, ਬੁਲਾਉਂਦੇ ਨੇ, ਇਹ 'ਚ ਜਾਂਦੇ ਹਾਂ ਅਸੀਂ ਲੋਕ। ਇਹ 'ਚ ਕਿਹੜੀ ਗੱਲ ਹੈ? ਦੱਸੋ ਨਾ ਮੇਰੀ ਗੱਲ। ਅਗਰ ਕਿਤੇ ਵੀ ਅਸੀਂ ਰਾਜਨੀਤਿਕ ਲੋਕ ਹਾਂ, ਕਿਤੇ ਵੀ ਕਿਸੇ ਸੰਸਥਾ ਦੇ ਪ੍ਰੋਗਰਾਮ ਹੁੰਦੇ ਨੇ, ਕਿਤੇ ਮਹਿਫਲਾਂ ਹੁੰਦੀਆਂ ਨੇ, ਜਾਂ ਸਾਨੂੰ ਕੋਈ ਸਨਮਾਨ ਸਨਮਾਨ ਦੇ ਨਾਲ ਬੁਲਾਉਂਦਾ, ਅਸੀਂ ਜਾਂਦੇ ਹਾਂ। ਹਰ ਧਰਮ ਦਾ ਸਨਮਾਨ ਕਰਦੇ ਹਾਂ, ਇਹ 'ਚ ਕਿਹੜੀ ਗੱਲ ਹੈ?
ਫਿਰ ਐਲੀਗੇਸ਼ਨ ਕਿਉਂ ਲੱਗਦੇ ਨੇ? ਫਿਰ ਇੱਕ ਪਾਰਟਿਕੂਲਰ ਮੁੱਦਾ ਵੀ ਕਿਹਾ ਜਾ ਸਕਦਾ ਸੀਗਾ, ਤੁਹਾਡੇ ਉੱਤੇ ਉਹਨਾਂ ਨੇ ਆਰੋਪ ਲਗਾਏ ਸੀਗੇ, ਉੱਦਾਂ ਵੀ ਕਹਿ ਸਕਦੇ ਸੀ ਵੀ ਮੇਰੇ ਤੇ ਆਰੋਪ ਲਗਾ ਰਹੇ ਨੇ ਜਾਂ ਮੈਨੂੰ ਜਿਹੜੀ ਗੱਲ ਕਹਿ ਰਹੇ ਨੇ ਤੁਹਾਡੇ ਵੱਲੋਂ ਜਿਹੜੀ ਬੰਦੀ ਦੀ ਕਿਹਾ ਗਿਆ ਵੀ ਨਹੀਂ ਕੱਢਣੀ ਚਾਹੀਦੀ, ਇਸ ਤਰੀਕੇ ਨਾਲ ਕਹਿੰਦੇ। ਪੈਸੇ ਦੇ ਲੋਕ ਆਰੋਪ ਕਿਉਂ ਲਾਤਾ ਵੀ ਪੈਸੇ ਮੰਗਦੇ ਨੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਨਾ ਦਿਖਾ ਦੇਣਾ ਚਾਹਾਂਗਾ, ਵਿਰੋਧ ਕਰਨ ਤੋਂ ਪਹਿਲਾਂ, ਖੁੱਲ੍ਹਾ ਵਿਰੋਧ ਕਰਨ ਤੋਂ ਪਹਿਲਾਂ ਬੰਟੀ ਬਾਬਾ ਜੀ ਨੂੰ ਇੱਕ ਮੈਸੇਜ ਪਾਇਆ ਗਿਆ, ਅਨੁਰੋਧ ਕੀਤਾ ਵੀ ਹਿੰਦੂ ਸਮਾਜ ਦੀ ਭਾਵਨਾ ਨਾਲ ਨਾ ਖੇਲਿਆ ਜਾਵੇ। ਪ੍ਰਾਰਥਨਾ ਕੀਤੀ ਹੈ, ਅਨੁਰੋਧ ਕੀਤਾ। ਜਦੋਂ ਉਹਨਾਂ ਨੇ ਸਾਡੇ ਅਨੁਰੋਧ ਨਹੀਂ ਸਵੀਕਾਰ ਕੀਤਾ, ਉਸ ਤੋਂ ਬਾਅਦ ਅਸੀਂ ਵਿਰੋਧ ਕੀਤਾ। ਹੋ ਸਕਦਾ ਕਿਸੇ ਵੇਲੇ ਬੰਦੇ ਕੋਲ ਪੈਸੇ ਦਾ ਹੰਕਾਰ ਹੁੰਦਾ, ਆਪਣੀ ਸ਼ਾਇਦ ਉਹਨੂੰ ਤਾਕਤ ਦਾ ਹੰਕਾਰ ਹੋਵੇ ਵੀ ਨਹੀਂ, ਮੈਂ ਸਨਾਤਨ ਧਰਮ ਨੂੰ ਜਿੱਦਾਂ ਮਰਜ਼ੀ ਚਲਾ ਲਾਂਗਾ, ਮੈਂ ਜਿੱਦਾਂ ਮਰਜ਼ੀ ਚਲਾਵਾਂਗਾ। ਵੀ ਪਹਿਲਾਂ ਵੀ ਚਲਾਇਆ ਨਾ, ਪਹਿਲਾਂ ਵੀ ਉਹਨੇ ਸਮਾਜ ਦੇ ਲੋਕਾਂ ਨੂੰ, ਸਾਡੇ ਵਰਗੇ ਲੋਕਾਂ ਨੂੰ ਵੀ ਬੇਵਕੂਫ ਬਣਾ ਕੇ ਕਹਿਤਾ ਵੀ ਮੈਂ ਜਦੋਂ ਬੰਟੀ ਬਾਬੇ ਨੇ ਈਦ ਮਨਾਉਣ ਦੀ ਘੋਸ਼ਣਾ ਕੀਤੀ ਸੀ ਅੱਜ ਤੋਂ 2013 ਤੋਂ ਪਹਿਲਾਂ, ਉਦੋਂ ਸਾਰੇ ਸਨਾਤਨ ਧਰਮ ਦੇ ਲੋਕਾਂ ਨੇ ਵਿਰੋਧ ਕੀਤਾ ਸੀ। ਉਦੋਂ ਬੰਟੀ ਬਾਬਾ ਨੇ ਮਾਫੀ ਮੰਗ ਕੇ ਈਦ ਨਾ ਮਨਾਉਣ ਦਾ ਫੈਸਲਾ ਕੀਤਾ। ਉਹ ਤੋਂ ਬਾਅਦ ਇਹਨਾਂ ਨੇ ਮਨਸ਼ਾ ਜ਼ਾਹਿਰ ਕੀਤੀ ਸਾਰੇ ਸਮਾਜ ਦੇ ਅੱਗੇ ਵੀ ਮੈਂ ਸਨਾਤਨ ਧਰਮ ਦੀ ਲਾਈਨ ਨਾਲ ਜੁੜਨਾ। ਉਸ ਤੋਂ ਬਾਅਦ ਇਹ ਅਖਾੜੇ 'ਚ ਜਾ ਕੇ ਸੰਤ ਵੀ ਬਣ ਗਏ, 108 ਦੀ ਉਪਾਧੀ ਲੈ ਕੇ ਆਏ, 1008 ਦੀ ਉਪਾਧੀ, ਮਹਾਮੰਡਲੇਸ਼ਵਰ ਬਣੇ। ਉਸ ਤੋਂ ਬਾਅਦ ਕੀ ਹੋਇਆ ਸਭ ਨੂੰ ਪਤਾ ਵੀ ਪਹਿਲਾਂ ਤਾਂ ਰਾਧੇ ਰਾਧੇ ਕਰਦੇ ਰਹੇ। ਪਹਿਲਾਂ ਤਾਂ ਉੱਥੇ ਨਿਊ ਅਗਰਵਾਲ ਪੀਰਖਾਨਾ ਸੀਗਾ, ਉਸ ਤੋਂ ਬਾਅਦ ਕੀ ਬਣਾਤਾ? ਸ਼੍ਰੀ ਪ੍ਰੇਮ ਧਾਮ। ਫਿਰ ਬਣ ਗਿਆ ਬਸ ਸਰਵ ਧਰਮ ਪ੍ਰਚਾਰਕ। ਪੁੱਛੋ ਬੰਟੀ ਬਾਬਾ ਨੂੰ, ਸਰਵ ਧਰਮ ਪ੍ਰਚਾਰਕ ਦਾ ਨਾਮ ਕਿਹਨੇ ਦਿੱਤਾ ਉਹਨੂੰ? ਪਹਿਲਾ ਇੱਟ ਪੱਥਰ ਕਿਹਨੇ ਰੱਖਿਆ ਸ਼੍ਰੀ ਪ੍ਰੇਮ ਧਾਮ ਦਾ? ਸਨਾਤਨ ਧਰਮ 'ਚ ਲੈ ਕੇ ਆਉਣ ਵਾਲੇ ਲੋਕ ਕੌਣ ਸੀਗੇ? ਇਹ ਪੁੱਛਣ ਪਹਿਲਾਂ, ਝੂਠ ਨਾ ਬੋਲਣ। ਨਹੀਂ ਤੇ ਮੈਂ ਕਹਾਂਗਾ ਵੀ ਜਿਸ ਦਰਬਾਰ ਨੂੰ ਮੰਨਦੇ ਹੋ ਉੱਥੇ ਜਾ ਕੇ ਚੜ੍ਹ ਕੇ ਬੋਲੀਓ ਜੋ ਬੋਲਣਾ ਹੈ। ਖੁੱਲ੍ਹਾ ਚੈਲੰਜ ਕਰਾਂਗੇ ਅਸੀਂ ਵੀ। ਫਿਰ ਪਿਛਲੇ ਸਾਲ ਮੇਲਾ ਕੀਤਾ ਕਰਾਇਆ ਜਾਂਦਾ, ਉੱਥੇ ਮਾਸਟਰ ਸਲੀਮ ਦੁਆਰਾ ਸਾਡੀ ਬੇਨਤੀ ਉੱਤੇ ਉੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਗਾਇਆ ਜਾਂਦਾ। ਉੱਥੇ ਵੀ ਬੰਟੀ ਬਾਬਾ ਜੀ ਇਤਰਾਜ਼ ਕਰਦੇ ਨੇ, ਕਹਿੰਦੇ ਨੇ ਵੀ ਸਾਡੇ ਟਰਸਟੀ ਇਤਰਾਜ਼ ਕਰਦੇ ਨੇ ਵੀ ਮੇਰੇ ਟਰਸਟੀ ਇੱਥੇ ਸਰਦਾਰ ਨੇ, ਮੇਰੇ ਟਰਸਟੀ ਮੁਸਲਮਾਨ ਨੇ, ਉਹਨਾਂ ਨੂੰ ਇਤਰਾਜ਼ ਹੈ ਵੀ ਇੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਨਹੀਂ ਗਾਇਆ ਜਾਏਗਾ। ਉਹਦਾ ਵਿਰੋਧ ਹੈ ਨਾ ਜੀ। ਤੁਹਾਨੂੰ ਜੋ ਰਾਮ ਕਾ ਨਹੀਂ, ਉਹ ਸਾਡੇ ਕਿਸੇ ਕੰਮ ਦਾ ਨਹੀਂ ਹੈਗਾ। ਅਗਰ ਤੁਹਾਨੂੰ ਇਹੀ ਬਰਦਾਸ਼ਤ ਨਹੀਂ ਵੀ ਮੇਰੇ ਮੇਲੇ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦਾ ਭਜਨ ਗਾਇਆ ਜਾਵੇ, ਨਹੀਂ ਗਾਇਆ ਜਾਣਾ ਚਾਹੀਦਾ, ਤਾਂ ਫਿਰ ਆਪਣੀ ਯਾਤਰਾ ਦੇ ਵਿੱਚ ਸਾਡੇ ਦੇਵੀ ਦੇਵਤਿਆਂ ਨੂੰ ਤੁਸੀਂ ਕਿਉਂ ਝਾਕੀਆਂ ਕੱਢ ਰਹੇ ਹੋ? ਇਹਦਾ ਇਤਰਾਜ਼ ਹੈ ਸਾਨੂੰ।
ਮੈਂ ਇੱਕ ਚੀਜ਼ ਇੱਥੇ ਤੁਹਾਨੂੰ ਪਹਿਲਾਂ ਕਲੀਅਰ ਕਰਨੀ ਚਾਹੂੰਗਾ। ਤੁਸੀਂ ਕਹਿ ਰਹੇ ਹੋ ਮਹਾਮੰਡਲੇਸ਼ਵਰ ਦੀ ਪਦਵੀ, ਉਹ ਗਏ, ਉਹ ਚਾਹੇ ਉਹ ਕਿਸੇ ਵੀ ਧਰਮ ਦਾ ਪ੍ਰਚਾਰ ਕਰਦੇ ਸੀ, ਚਾਹੇ ਮੁਸਲਿਮ ਧਰਮ ਦਾ, ਚਾਹੇ ਹਿੰਦੂ ਧਰਮ ਦਾ, ਚਾਹੇ ਸਿੱਖ ਧਰਮ ਦਾ, ਉਹ ਉੱਠ ਕੇ ਗਏ, ਮਹਾਮੰਡਲੇਸ਼ਵਰ ਦੀ ਪਦਵੀ ਲੈ ਕੇ ਆ ਗਏ। ਇੰਨੀ ਸੌਖੀ ਹੈ ਮਹਾਮੰਡਲੇਸ਼ਵਰ ਦੀ ਪਦਵੀ ਲੈਣੀ ਔਰ ਛੱਡਣੀ, ਕਿ ਕੋਈ ਵੀ ਲੈ ਸਕਦਾ, ਕੋਈ ਵੀ ਛੱਡ ਸਕਦਾ? ਮਤਲਬ ਮਜ਼ਾਕ ਹੋ ਗਿਆ ਜੀ।
ਛੱਡਣੀ ਮਜ਼ਾਕ ਉਡਾਇਆ ਨਾ ਉਹਨਾਂ ਨੇ। ਇਹ ਤਾਂ ਅਖਾੜੇ ਵਾਲੇ ਨੇ
ਫਿਰ ਤੁਹਾਡੇ ਵੱਲੋਂ ਤੇ ਅਖਾੜੇ ਵੱਲੋਂ ਕੋਈ ਕਾਰਵਾਈ ਕਿਉਂ ਨਹੀਂ ਕਰਾਈ ਗਈ?
ਅਖਾੜੇ ਨਹੀਂ ਕੱਢਿਆ ਨਾ ਬਾਅਦ ਚ ਇਹਨਾਂ ਨੂੰ, ਇਹਨਾਂ ਦੇ ਰੰਗ ਢੰਗ ਦੇਖ ਕੇ ਅਖਾੜਿਆਂ ਨੇ ਹੀ ਇਹਨਾਂ ਨੂੰ ਬਾਹਰ ਕੱਢਿਆ ਉਹ 'ਚੋਂ।
ਫਿਰ ਕਾਰਵਾਈ ਤੁਹਾਡੇ ਵੱਲੋਂ ਜਾਂ ਹਿੰਦੂ ਜਿਹੜੇ ਸਮਾਜਿਕ ਆਗੂ ਨੇ ਉਹਨਾਂ ਵੱਲੋਂ ਕਿਉਂ ਨਹੀਂ ਕੋਈ ਕਾਰਵਾਈ ਕਰਾਈ ਗਈ? ਉਹ ਤਾਂ ਤੁਸੀਂ ਰੌਲਾ ਪਾਉਂਦੇ ਹੋ। ਮਹਾਮੰਡਲੇਸ਼ਵਰ ਦੀ ਪਦਵੀ ਦਾ ਮਤਲਬ ਬਹੁਤ ਉੱਚਾ ਹੋ ਗਿਆ ਜੀ ਸਨਾਤਨ ਧਰਮ ਦੇ ਵਿੱਚ, ਤੁਹਾਡੇ ਵੱਲੋਂ ਕਿਉਂ ਨਹੀਂ ਉੱਥੇ ਜਾ ਰਹੀ?
ਦੇਖੋ ਮਨਸ਼ਾ ਆਪਾਂ ਨਾ ਦੇਖੋ, ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਬੰਟੀ ਬਾਬਾ ਜੀ ਚਲਾਕ ਵਿਅਕਤੀ ਨੇ, ਚਲਾਕ ਇਨਸਾਨ ਨੇ। ਇਹਨਾਂ ਨਾਲ ਪੁਰਾਣਾ ਕੋਈ ਵੀ 3-4 ਸਾਲ ਪੁਰਾਣਾ ਬੰਦਾ ਦੱਸ ਦੋ, ਕੋਈ ਵੀ ਨਾਲ ਨਹੀਂ ਹੋਊਗਾ। ਪੁਰਾਣੇ ਟਰਸਟੀ ਤੱਕ ਨਹੀਂ ਨਾਲ ਹੋਣਗੇ। ਜਦੋਂ ਇਹਨਾਂ ਨੇ ਪੀਰਖਾਨਾ ਸ਼ੁਰੂ ਕੀਤਾ ਸੀਗਾ, 4 ਸਾਲ ਬੰਦਾ ਵਰਤਦੇ ਨੇ, ਉਸ ਤੋਂ ਬਾਅਦ ਛੱਡ ਦਿੰਦੇ ਨੇ। ਕਈ ਐਸੇ ਟਰਸਟੀ ਵੀ ਨੇ, ਹੁਣ ਆਏ ਸੀਗੇ, ਬੈਠੇ ਸੀ ਇੱਥੇ ਵੀ, ਜਿਨ੍ਹਾਂ ਦੇ ਪੈਸੇ ਮਾਰ ਕੇ ਇਹਨਾਂ ਨੇ ਉਹਨਾਂ ਨੂੰ ਖਾਲੀ ਕਰਤਾ, ਭੀਖ ਮੰਗਾ ਕਰਤਾ ਦਿੱਤਾ ਹੈ। ਬੜੇ ਲੋਕ ਐਸੇ ਨੇ ਜਿਹੜੇ ਆਉਣਗੇ, ਆਉਣ ਵਾਲੇ ਦਿਨਾਂ 'ਚ ਰੌਲਾ ਪਾਉਣਗੇ, ਬੋਲਣਗੇ ਕੁਛ, ਤੁਹਾਨੂੰ ਸਾਡੇ ਸਾਹਮਣੇ ਹੋਊਗਾ। ਸਾਡਾ ਵਿਰੋਧ ਕੋਈ ਨਹੀਂ, ਬੰਦਾ ਜੋ ਮਰਜ਼ੀ ਕਰੇ।
ਮਤਲਬ ਇੱਕ ਤਰੀਕੇ ਨਾਲ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਤੁਹਾਨੂੰ ਵੀ ਵਰਤ ਕੇ ਛੱਡਿਆ ਗਿਆ 4 ਸਾਲ ਬਾਅਦ।
ਹਿੰਦੂ ਸਮਾਜ ਤਾਂ ਸਾਨੂੰ ਭੁਲੇਖੇ 'ਚ ਪਾਇਆ ਗਿਆ ਨਾ ਵੀ ਮੈਂ ਸੰਤ ਬਣਨਾ ਚਾਹੁੰਦਾ, ਵੀ ਮੈਂ ਸਨਾਤਨ ਧਰਮ ਦੇ ਨਾਲ ਜੁੜਨਾ ਚਾਹੁੰਦਾ। ਉਸ ਤੋਂ ਬਾਅਦ ਭਗਵਾਨ ਭੋਲੇਨਾਥ ਦੀ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ, ਮਾਂ ਦੁਰਗਾ ਸ਼ਕਤੀ ਨੂੰ ਵਿਰਾਜਮਾਨ ਕਰਾਇਆ ਗਿਆ। ਪੁੱਛਣ ਨਾ ਕਿਸ ਸਨਾਤਨੀ ਦੀ ਸਲਾਹ ਦੇ ਨਾਲ ਇਹਨਾਂ ਨੇ ਸੰਤ ਬਣੇ, ਕਿਸ ਸਨਾਤਨੀ ਸਲਾਹ ਦੇ ਨਾਲ ਕਿਹੜੇ ਸਰੂਪ ਉੱਥੇ ਲਿਆਣੇ ਨੇ, ਉਹ ਲਿਆਂਦੇ ਕੀ ਦੱਸਣ ਨਾ ਬੰਟੀ ਬਾਬਾ ਜੀ ਵੀ। ਅੱਜ
ਉਹ ਤਾਂ ਕਹਿੰਦਾ ਮੈਂ ਸਰਵ ਧਰਮਾਂ ਦਾ ਪ੍ਰਚਾਰ ਕਰ ਰਿਹਾ ਵਾਂ, ਵੀ ਜੇ ਮੈਂ ਪ੍ਰਚਾਰ ਕਰ ਰਿਹਾ ਕੋਈ ਗਲਤ ਨਹੀਂ ਗਾ ਪ੍ਰਚਾਰ ਕਰਨਾ।
ਦੇਖੋ ਪ੍ਰਚਾਰ ਕਰ ਰਹੇ ਆ, ਫਿਰ ਉੱਥੇ ਮਸਜਿਦ ਵੀ ਬਣਾਈ ਜਾਣੀ ਚਾਹੀਦੀ ਸੀ, ਚਰਚ ਘਰ ਵੀ ਬਣਾਇਆ ਜਾਂਦਾ, ਗੁਰੂ ਘਰ ਵੀ ਨਾਲ ਬਣਾਇਆ ਜਾਣਾ ਚਾਹੀਦਾ ਸੀ। ਇਕੱਲਾ ਇਹ ਨਹੀਂ ਵੀ ਅਸੀਂ ਸਾਡੇ ਦੇਵੀ ਦੇਵਤਿਆਂ ਨੂੰ ਤੁਸੀਂ ਉਹ ਸਮਝੋ, ਖਿਡੌਣਾ ਸਮਝੋ, ਜਿੱਥੇ ਮਰਜ਼ੀ ਵਿਰਾਜਮਾਨ ਕਰੋ, ਜਦੋਂ ਮਰਜ਼ੀ ਅਸੀਂ ਇਹ ਕਰ
ਨਹੀਂ, ਉਹ ਕਹਿੰਦੇ ਮੈਂ ਬਿਜ਼ਨਸਮੈਨ ਹੈ, ਉਹਨਾਂ ਨੇ ਤਾਂ ਸਾਡੇ ਦੇਵੀ ਦੇਵਤਿਆਂ ਨੂੰ ਬਿਜ਼ਨਸ ਦੇ ਰੂਪ ਦੇ ਵਿੱਚ ਬਣਾ ਲਿਆ।
ਬਿਜ਼ਨਸ ਤਾਂ ਕਹਿੰਦਾ ਮੈਂ ਦਵਾਈਆਂ ਦਾ ਕਰਦਾ ਬਿਜ਼ਨਸ ਮੈਂ।
ਬਿਲਕੁਲ ਬਿਲਕੁਲ, ਨਹੀਂ ਨਹੀਂ ਨਹੀਂ, ਉਹਨਾਂ ਨੇ ਉਹ ਤਾਂ ਦੇਖੋ, ਉਹਨਾਂ ਨੇ ਸਨਾਤਨ ਧਰਮ ਦਾ ਚੋਲਾ ਪਾਇਆ, ਉਦੋਂ ਬਾਅਦ ਉਹਨਾਂ ਨੂੰ ਦਵਾਈਆਂ ਵੀ ਯਾਦ ਆ ਗਈਆਂ, ਉਹਨੂੰ ਸਭ ਕੁਝ ਯਾਦ ਆ ਗਿਆ।
ਰਾਮਦੇਵ ਦੀ ਕਾਪੀ ਮਾਰਨ ਦੀ ਕੋਸ਼ਿਸ਼ ਕੀਤੀ ਨਾ।
ਜੇ ਉਹ ਸਰਵ ਧਰਮ ਦੀ ਗੱਲ ਕਰਦੇ ਨਾ, ਫਿਰ ਉਹਨਾਂ ਨੂੰ ਸਰਵ ਧਰਮ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਜੇ ਉਹ ਦਵਾਈਆਂ ਵੀ ਵੇਚਦੇ ਹੋਣਗੇ।
ਪਹਿਲੀ ਗੱਲ ਸੁਣੋ, ਪਹਿਲੀ ਗੱਲ ਸੁਣੋ, ਜੇ ਉਹ ਸਰਵ
ਹਾਂਜੀ।